ਸਤਿ ਸ੍ਰੀ ਅਕਾਲ ਜੀ, ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਆਪਣੇ ਘਰਾਂ 'ਚ ਖੁਸ਼ ਤੇ ਤੰਦਰੁਸਤ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ kulfi, ਉਹ ਵੀ ਪੁਦੀਨੇ ਤੋਂ। ਕਈ ਵਾਰ ਕੀ ਹੁੰਦਾ ਵੀ ਬੱਚੇ ਆ ਜਿਹੜੇ ਪਿੰਡਾਂ ਦੇ ਵਿੱਚ ਜਦੋਂ kulfi ਵੇਚਣ ਵਾਲੇ ਆਉਂਦੇ ਆ, ਬੱਚੇ ਜਿੱਦ ਕਰਦੇ ਆ ਵੀ ਸਾਨੂੰ kulfi ਦਵਾਓ, ਤੇ ਉਹਦੇ ਵਿੱਚ ਹੁਣ ਪਤਾ ਨਹੀਂ ਕੈਮੀਕਲ ਪਾਇਆ ਹੁੰਦਾ, ਕਲਰ ਵਾਲੀ ਕੁਲਫੀਆਂ ਹੁੰਦੀਆਂ ਜਿੱਦਾਂ ਯੈਲੋ ਕਲਰ ਦੀਆਂ, ਗਰੀਨ, ਪਿੰਕ ਜਾਂ ਰੈੱਡ ਜੋ ਵੀ ਹੁੰਦਾ ਹੈ ਨਾ, ਤੇ ਉਹ ਆਪਾਂ ਘਰੇ ਬਣਾਵਾਂਗੇ ਤੁਹਾਨੂੰ ਪੁਦੀਨੇ ਤੋਂ। ਤੇ ਪੁਦੀਨਾ ਆਪਣੀ ਸਿਹਤ ਵਾਸਤੇ ਬਹੁਤ ਹੀ ਵਧੀਆ, ਠੰਡਾ ਹੁੰਦਾ ਇਹ, ਤੇ ਹਰ ਇੱਕ ਦੇ ਘਰ ਦੇ ਵਿੱਚ ਪੁਦੀਨਾ ਜਿਹੜਾ ਮਿਲ ਜਾਂਦਾ ਹੈ। ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਜਿਹੜੀ kulfi ਆ ਉਹ ਬਣਾਵਾਂਗੇ। ਤੇ ਆਪਾਂ ਪੁਦੀਨਾ ਤੋੜ ਲਿਆ ਹੈ ਘਰ ਦੇ ਵਿੱਚੋਂ ਹੀ, ਤੇ ਤੋੜ ਕੇ ਆਪਾਂ ਚੰਗੀ ਤਰ੍ਹਾਂ ਉਹਨੂੰ ਧੋ ਲਿਆ ਹੈ। ਧੋਣਾ ਇਹ ਜ਼ਰੂਰੀ ਹੈ ਕਿਉਂਕਿ ਮਿੱਟੀ ਵਗੈਰਾ ਲੱਗੀ ਹੁੰਦੀ ਹੈ ਇਹਦੇ ਉੱਤੇ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਗੇ ਕੀ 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 ਪਾਉਣਾ ਇਹਦੇ ਵਿੱਚ। ਹਾਂਜੀ, ਪੁਦੀਨੇ ਵਾਲੀ kulfi ਬਣਾਉਣ ਲਈ ਇੱਥੇ ਆਪਾਂ ਪੁਦੀਨਾ ਤੇ ਚੀਨੀ ਲਈ ਆ, ਤੇ ਤੁਸੀਂ ਇੱਥੇ ਮਿਸਰੀ ਵੀ ਲੈ ਸਕਦੇ ਹੋ, ਉਹ ਵੀ ਬੈਸਟ ਆ ਆਪਣੇ ਲਈ। ਤੇ ਇੱਥੇ ਲਿਆ ਆਪਾਂ ਕਾਲਾ ਨਮਕ, ਤੇ ਇੱਕ ਆਪਾਂ ਪਾਵਾਂਗੇ ਨਿੰਬੂ, ਉਹ ਆਪਾਂ ਬਾਅਦ ਵਿੱਚ ਪਾਵਾਂਗੇ। ਪਹਿਲਾਂ ਕੀ ਕਰਨਾ ਆਪਾਂ ਨੇ, ਪੁਦੀਨਾ ਪਾ ਲਵਾਂਗੇ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਆਪਣੇ ਜਿਹੜਾ ਪੁਦੀਨਾ ਹੈ ਉਹ ਆਪਾਂ ਵਿੱਚ ਪਾ ਲਿਆ ਹੈ, ਨਾਲ ਹੀ ਆਪਾਂ ਇੱਥੇ ਚੀਨੀ ਪਾ ਦੇਵਾਂਗੇ। ਅੱਧੇ ਕੁ ਚਮਚਾ ਆਪਾਂ ਇੱਥੇ ਪਾਵਾਂਗੇ ਕਾਲਾ ਨਮਕ, ਤੇ ਅੱਧਾ ਗਲਾਸ ਪਾਣੀ ਦਾ ਪਾ ਕੇ ਆਪਾਂ ਇਹਨੂੰ ਚੰਗੀ ਤਰ੍ਹਾਂ ਨਾਲ ਪੀਸ ਲੈਣਾ ਹੈ। ਲਓ ਜੀ, ਇੱਥੇ ਆਪਾਂ ਲੈ ਲਿਆ ਇੱਕ ਕੱਪ। ਪਹਿਲਾਂ ਲਵਾਂਗੇ ਇਹਨੂੰ ਛਾਣ। ਤੁਸੀਂ ਨਿੰਬੂ ਪਾ ਕੇ ਇਹਦੇ ਵਿੱਚ ਇੱਦਾਂ ਵੀ ਤੁਸੀਂ ਇਹਨੂੰ ਪੀ ਸਕਦੇ ਹੋ। ਜਦੋਂ ਬੱਚੇ ਜਿੱਦ ਕਰਦੇ ਆ kulfi ਵਗੈਰਾ ਦੀ, ਤੁਸੀਂ ਇੱਦਾਂ ਘਰ ਦੇ ਵਿੱਚ ਵੀ ਬਣਾ ਕੇ ਉਹਨਾਂ ਨੂੰ ਦੇ ਸਕਦੇ ਹੋ। ਲਓ ਜੀ, ਇੱਕ ਕੱਪ ਆ ਜਿਹੜਾ ਪਾਣੀ ਦਾ ਆਪਾਂ ਹੋਰ ਪਾ ਲਵਾਂਗੇ ਇਹਦੇ 'ਚ। ਲਓ ਜੀ, ਇਹਦੇ ਵਿੱਚ ਆਪਾਂ ਨਿੰਬੂ ਦਾ ਰਸ, ਇੱਕ ਨਿੰਬੂ ਦਾ ਰਸ ਲਿਆ, ਕੱਢ ਲਿਆ ਸੀ ਆਪਾਂ ਨੇ, ਨਿੰਬੂ ਨੂੰ ਨਿਚੋੜ ਲਿਆ ਸੀ। ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ।
ਲਓ ਜੀ, ਆਪਣੇ ਕੋਲ ਕੁਲਫੀਆਂ ਜਮਾਉਣ ਲਈ ਆ ਬਾਸਕਟ ਜਿਹੀ ਲਈ ਸੀ ਆਪਾਂ ਨੇ ਮਾਰਕੀਟ ਦੇ ਵਿੱਚੋਂ, ਤੇ ਇਹਦੇ ਵਿੱਚ ਆਪਾਂ ਜਿਹੜੀਆਂ ਕੁਲਫੀਆਂ ਨੇ ਉਹ ਜਮਾ ਲਵਾਂਗੇ। ਤੇ ਜੇ ਤੁਹਾਡੇ ਕੋਲ ਇਹ ਚੀਜ਼ ਨਹੀਂ ਹੈਗੀ ਤਾਂ ਤੁਸੀਂ ਡਿਸਪੋਜ਼ੇਬਲ ਕੱਪ ਵੀ ਲੈ ਸਕਦੇ ਹੋ ਜਾਂ ਫਿਰ ਤੁਸੀਂ ਗਲਾਸ ਵੀ ਲੈ ਸਕਦੇ ਹੋ ਸਟੀਲ ਦੇ, ਉਹਦੇ ਵਿੱਚ ਵੀ ਤੁਸੀਂ ਜਮਾ ਸਕਦੇ ਹੋ। ਤੇ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਇਹਦੇ ਵਿੱਚ ਪਾ ਦੇਵਾਂਗੇ। ਲਓ ਜੀ, ਇਹਨਾਂ ਦੇ ਉੱਪਰ ਸਟਿਕਸ ਰੱਖ ਦੇਵਾਂਗੇ। ਪੰਜ ਛੇ ਘੰਟੇ ਲਈ ਆਪਾਂ ਇਹਨੂੰ ਰੱਖਾਂਗੇ ਫਰਿੱਜ ਦੇ ਵਿੱਚ, ਤੇ ਫਿਰ ਆਪਾਂ ਤੁਹਾਨੂੰ ਕੱਢ ਕੇ ਵਿਖਾਉਂਦੇ ਆ ਕਿ ਆਪਣੀਆਂ ਕੁਲਫੀਆਂ ਜਿਹੜੀਆਂ ਕਿਸ ਤਰ੍ਹਾਂ ਦੀਆਂ ਬਣੀਆਂ ਨੇ। ਲਓ ਜੀ, ਆਪਣੀਆਂ ਕੁਲਫੀਆਂ ਜਿਹੜੀਆਂ ਪੰਜ ਛੇ ਘੰਟੇ ਦੇ ਵਿੱਚ ਜੰਮ ਗਈਆਂ ਸੀ ਤੇ ਦੋ ਮੇਰਾ ਬੇਟਾ ਪਹਿਲਾਂ ਹੀ ਕੱਢ ਕੇ ਲੈ ਗਿਆ ਸੀ। ਤੇ ਆਪਾਂ ਹੁਣ ਇਹਨੂੰ ਰੱਖਾਂਗੇ ਨਾਰਮਲ ਪਾਣੀ ਦੇ ਵਿੱਚ ਤਾਂ ਜੋ ਇਹ ਆਸਾਨੀ ਦੇ ਨਾਲ ਨਿਕਲ ਸਕਣ। ਤੁਸੀਂ ਵੀ ਘਰ ਦੇ ਵਿੱਚ ਪੁਦੀਨੇ ਦੀਆਂ ਕੁਲਫੀਆਂ ਨੇ ਜਿਹੜੀਆਂ ਬੱਚਿਆਂ ਨੂੰ ਬਣਾ ਕੇ ਖਵਾ ਸਕਦੇ ਹੋ। ਤੇ ਇਹ ਵੀਡੀਓ ਆਪਾਂ ਨੇ ਉਦੋਂ ਦੀ ਬਣਾਈ ਹੋਈ ਆ ਜਦੋਂ ਗਰਮੀ ਜ਼ਿਆਦਾ ਸੀ। ਤੇ ਇਹਨੂੰ ਦੋ ਕੁ ਮਿੰਟ ਪਾਣੀ 'ਚ ਰੱਖਦੇ ਹਾਂ ਤੇ ਫਿਰ ਆਪਾਂ ਇਹਨਾਂ ਨੂੰ ਕੱਢਦੇ ਹਾਂ। ਲਓ ਜੀ, ਹੁਣ ਆਪਾਂ ਇਹਨੂੰ ਕੱਢਦੇ ਹਾਂ ਬਾਹਰ। ਹਾਂਜੀ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਈਆਂ ਸੀ, ਹਾਜ਼ਮੇਦਾਰ। ਪੁਦੀਨਾ ਵੈਸੇ ਹੀ ਹਾਜ਼ਮੇਦਾਰ ਹੁੰਦਾ ਏ। ਲਓ ਜੀ, ਕੁਲਫੀਆਂ ਆਪਣੀਆਂ ਬਣ ਕੇ ਤਿਆਰ ਨੇ, ਤੁਸੀਂ ਵੀ ਟਰਾਈ ਕਰਕੇ ਦੇਖਿਓ। ਲਓ ਜੀ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਲਈ ਪਿਆਰ ਭਰੀ ਸਤਿ ਸ੍ਰੀ ਅਕਾਲ।